Osho ਦੁਆਰਾ ਕੀਤੀ ਗਈ ਸ੍ਰੀ ਜਪਜੀ ਸਾਹਿਬ ਜੀ ਦੀ ਵਿਆਖਿਆ ਦੇ ਪੰਜਾਬੀ ਅਨੁਵਾਦ ਦਾ ਤੀਸਰਾ ਭਾਗ ਆਓ ਸਰਵਣ ਕਰਦੇ ਹਾਂ। ਨਾਨਕ ਕਹਿੰਦੇ ਹਨ, ਇਕ ਓਂਕਾਰ ਸਤਨਾਮ। ਸਤ ਸ਼ਬਦ ਵੀ ਸਮਝ ਲੈਣ ਵਾਲਾ ਹੈ। ਸੰਸਕ੍ਰਿਤ ਦੇ ਵਿੱਚ ਦੋ ਸ਼ਬਦ ਹਨ, ਇੱਕ ਸਤ ਅਤੇ ਸਤਿ। ਸਤ ਦਾ ਅਰਥ ਹੁੰਦਾ ਹੈ ਐਗਜ਼ਿਸਟੈਂਸ, ਕੁਦਰਤ, ਤੇ ਸਤਿ ਦਾ ਅਰਥ ਹੁੰਦਾ ਹੈ ਟਰੁੱਥ, ਸੱਚਾਈ। ਦੋਹਾਂ 'ਚ ਬਹੁਤ ਫਰਕ ਹੈ। ਦੋਹਾਂ ਦਾ ਮੂਲ ਰੂਪ ਤਾਂ ਇੱਕ ਹੈ ਸਤ, ਸੱਚ, ਸਤਿ। ਸਾਰੇ ਮੂਲ ਰੂਪ ਇੱਕ ਹਨ, ਪਰ ਥੋੜਾ ਜਿਹਾ ਫਰਕ ਹੈ, ਉਹ ਸਮਝ ਲੈਣਾ ਜ਼ਰੂਰੀ ਹੈ। ਸਤਿ ਤਾਂ ਦਾਰਸ਼ਨਿਕ ਦੀ ਭਾਲ ਹੈ। ਉਹ ਲੱਭਦਾ ਹੈ ਕਿ ਸਤਿ ਕੀ ਹੈ। ਜਿਵੇਂ 2 ਅਤੇ 2 ਮਿਲ ਕੇ 4 ਹੁੰਦੇ ਹਨ, ਇਹ ਸਤਿ ਹੈ ਕਿ 2 ਅਤੇ 2 ਮਿਲ ਕੇ 5 ਨਹੀਂ ਹੁੰਦੇ, 2 ਅਤੇ 2 ਮਿਲ ਕੇ 3 ਨਹੀਂ ਹੁੰਦੇ, 2 ਅਤੇ 2 ਮਿਲ ਕੇ 4 ਹੁੰਦੇ ਹਨ। ਇਹ ਹਿਸਾਬ ਦਾ ਫਾਰਮੂਲਾ ਸਤਿ ਹੈ, ਪਰ ਸਤ ਨਹੀਂ ਹੈ, ਸੱਚ ਨਹੀਂ ਹੈ। ਇਕ ਓਂਕਾਰ ਸਤਨਾਮ, ਕਿਉਂਕਿ ਇਹ ਮਨੁੱਖ ਦਾ ਹਿਸਾਬ ਹੈ ਕਿ 2 ਅਤੇ 2 ਮਿਲ ਕੇ 4 ਹੁੰਦੇ ਹਨ। ਇਹ ਆਦਮੀ ਦੀ ਹੀ ਕਾਢ ਹੈ। ਇਹ ਸਤਿ ਤਾਂ ਹੈ, ਪਰ ਸੱਚ ਨਹੀਂ। ਤੁਸੀਂ ਰਾਤ ਸੁਪਨਾ ਵੇਖਦੇ ਹੋ, ਸੁਪਨਾ ਸੱਤ ਤਾਂ ਹੈ, ਪਰ ਸਤਿ ਨਹੀਂ ਹੈ। ਸੁਪਨਾ ਹੈ, ਨਹੀਂ ਤਾਂ ਵੇਖੋਗੇ ਕਿਵੇਂ? ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਤਿ ਹੈ, ਕਿਉਂਕਿ ਸਵੇਰੇ ਤੁਸੀਂ ਪਾਉਂਦੇ ਹੋ ਕਿ ਸੁਪਨਾ ਤਾਂ ਨਾ ਹੋਣ ਦੇ ਬਰਾਬਰ ਹੈ, ਪਰ ਹੋਇਆ ਜ਼ਰੂਰ ਕਿ ਸੁਪਨਾ ਆਇਆ। ਦੁਨੀਆ 'ਚ ਅਜਿਹੀਆਂ ਘਟਨਾਵਾਂ ਹਨ ਜਿਹੜੀਆਂ ਸਤਿ ਹਨ ਪਰ ਸੱਤ ਨਹੀਂ ਹਨ। ਹੋਰ ਅਜਿਹੀਆਂ ਘਟਨਾਵਾਂ ਵੀ ਹਨ ਜਿਹੜੀਆਂ ਸੱਤ ਹਨ ਪਰ ਸਤਿ ਨਹੀਂ ਹਨ। ਹਿਸਾਬ ਸਤਿ ਹੈ ਪਰ ਸੱਤ ਨਹੀਂ ਹੈ। ਹਿਸਾਬ ਦਾ ਇੱਕ ਨਤੀਜਾ ਸਤਿ ਹੋ ਸਕਦਾ ਹੈ ਪਰ ਸੱਚ ਨਹੀਂ ਹੋ ਸਕਦਾ। ਸੁਪਨਾ ਹੈ, ਸੁਪਨਾ ਸੱਤ ਹੈ ਪਰ ਸਤਿ ਨਹੀਂ ਹੈ। ਪਰਮਾਤਮਾ ਦੋਨੋਂ ਹੈ, ਸੱਤ ਵੀ ਤੇ ਸਤਿ ਵੀ, ਅਤੇ ਇਸੇ ਲਈ ਨਾ ਤਾਂ ਉਸ ਨੂੰ ਹਿਸਾਬ ਨਾਲ ਪਾਇਆ ਜਾ ਸਕਦਾ ਹੈ ਤੇ ਨਾ ਹੀ ਵਿਗਿਆਨ ਦੇ ਨਾਲ, ਕਿਉਂਕਿ ਵਿਗਿਆਨ ਲੱਭਦਾ ਹੈ ਸਤਿ ਨੂੰ, ਅਤੇ ਨਾ ਤਾਂ ਉਸ ਨੂੰ ਕਵਿਤਾ ਦੇ ਨਾਲ ਹੀ ਪਾਇਆ ਜਾ ਸਕਦਾ ਹੈ, ਕਿਉਂਕਿ ਕਵਿਤਾ ਲੱਭਦੀ ਹੈ ਸੱਤ ਨੂੰ। ਪਰਮਾਤਮਾ ਦੋਨੋਂ ਹੈ, ਸੱਤ ਅਤੇ ਸਤਿ।
ਇਸ ਲਈ ਨਾ ਤਾਂ ਕਲਾ ਉਸ ਨੂੰ ਪੂਰਾ ਲੱਭ ਸਕਦੀ ਹੈ ਅਤੇ ਨਾ ਵਿਗਿਆਨ, ਦੋਨੋਂ ਅਧੂਰੇ ਹਨ ਅਤੇ ਇਸ ਲਈ ਧਰਮ ਦੀ ਖੋਜ ਦੋਵਾਂ ਤੋਂ ਵੱਖਰੀ ਹੈ। ਧਰਮ ਉਸ ਦੀ ਖੋਜ ਹੈ ਜਿਹੜਾ ਦੋਨੋਂ ਹੈ, ਇਕੱਠਾ ਹੈ, ਜਿਹੜਾ ਇੰਨਾ ਸੱਤਿ ਹੈ ਜਿੰਨਾ ਕਿ ਹਿਸਾਬ ਦਾ ਕੋਈ ਵੀ ਫਾਰਮੂਲਾ, ਅਤੇ ਜੋ ਇੰਨਾ ਸੱਤ ਹੈ ਕਿ ਜਿੰਨੀ ਕਵਿਤਾ ਦੀ ਕੋਈ ਵੀ ਧਾਰਨਾ। ਉਹ ਦੋਨੋਂ ਹੈ। ਜੇਕਰ ਤੁਸੀਂ ਅਧੂਰੇ ਜਿਹੇ ਵੇਖੋਗੇ ਤਾਂ ਭੁਲੇਖੇ ਵਿੱਚ ਰਹੋਗੇ, ਫਿਰ ਤੁਸੀਂ ਦੋਵਾਂ ਨੂੰ ਮਿਲਾ ਕੇ ਵੇਖੋਗੇ ਤਦ ਹੀ ਉਸ ਨੂੰ ਪਾ ਸਕੋਗੇ। ਤਾਂ ਜਦ ਨਾਨਕ ਕਹਿੰਦੇ ਹਨ ਇਕ ਓਂਕਾਰ ਸਤਨਾਮ, ਤਾਂ ਇਸ ਸੱਤ ਵਿੱਚ ਦੋਨੋਂ ਹਨ, ਸੱਤ ਅਤੇ ਸਤਿ। ਉਸ ਪਰਮ ਹੋਂਦ ਦਾ ਨਾਉ ਜਿਹੜਾ ਗਣਿਤ ਵਾਂਗ ਸੱਚ ਹੈ ਅਤੇ ਜਿਹੜਾ ਕਵਿਤਾ ਦੀ ਤਰ੍ਹਾਂ ਵੀ ਸੱਤ ਹੈ, ਜਿਹੜਾ ਸੁਪਨੇ ਦੀ ਤਰ੍ਹਾਂ ਮਿੱਠਾ ਹੈ ਅਤੇ ਗਣਿਤ ਦੀ ਤਰ੍ਹਾਂ ਬਿਲਕੁਲ ਸਹੀ ਹੈ, ਜੋ ਹਿਰਦੇ ਦੀ ਭਾਵਨਾ ਦੇ ਵਾਂਗ ਵੀ ਹੈ ਅਤੇ ਮਸਤਕ ਦੀ ਸਮਝ ਦੇ ਵਾਂਗ ਵੀ ਹੈ। ਜਿੱਥੇ ਦਿਲ ਅਤੇ ਦਿਮਾਗ ਮਿਲਦੇ ਹਨ, ਉੱਥੋਂ ਧਰਮ ਸ਼ੁਰੂ ਹੁੰਦਾ ਹੈ। ਜੇਕਰ ਦਿਮਾਗ ਇਕੱਲਾ ਰਹੇ, ਹਿਰਦੇ ਨੂੰ ਦਬਾ ਲਵੇ, ਤਾਂ ਵਿਗਿਆਨ ਉਪਜਦਾ ਹੈ। ਜੇਕਰ ਹਿਰਦਾ ਇਕੱਲਾ ਰਹੇ, ਦਿਮਾਗ ਨੂੰ ਹਟਾ ਦੇਵੇ, ਤਾਂ ਕਲਪਨਾ ਦੇ ਜਗਤ ਦੇ ਵਿੱਚ ਕਵਿਤਾ, ਸੰਗੀਤ, ਚਿੱਤਰਕਲਾ ਉਪਜਦੀ ਹੈ। ਔਰ ਜੇਕਰ ਦਿਮਾਗ ਅਤੇ ਹਿਰਦਾ ਦੋਵੇਂ ਮਿਲ ਜਾਣ, ਦੋਵਾਂ ਦਾ ਸੰਯੋਗ ਹੋ ਜਾਏ, ਤਾਂ ਅਸੀਂ ਇੱਕ ਓੰਕਾਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ। ਧਾਰਮਿਕ ਆਦਮੀ ਵਿਗਿਆਨਿਕ ਤੋਂ ਵੀ ਵੱਡਾ ਵਿਗਿਆਨਿਕ ਹੈ, ਕਲਾਕਾਰ ਤੋਂ ਵੀ ਵੱਡਾ ਕਲਾਕਾਰ ਹੈ, ਕਿਉਂਕਿ ਉਸ ਦੀ ਖੋਜ ਇਕੱਠੀ ਹੈ। ਵਿਗਿਆਨ ਅਤੇ ਕਲਾ ਦਵੰਦ ਹੈ, ਧਰਮ ਜੋੜ ਹੈ, ਸਿੰਥੈਸਿਸ ਹੈ। ਨਾਨਕ ਕਹਿੰਦੇ ਹਨ ਇਕ ਓੰਕਾਰ ਸਤਨਾਮ। ਉਹ ਇੱਕ ਓੰਕਾਰ ਸਰੂਪ ਹੈ, ਉਹ ਸਤਨਾਮ ਹੈ। ਇਹ ਜਿਹੜੇ ਸ਼ਬਦ ਹਨ, ਇਹਨਾਂ ਨੂੰ ਉੱਪਰੋਂ ਸਮਝੋਗੇ ਤਾਂ ਭਰਮ ਹੋਣਗੇ। ਗਿਆਨੀਆਂ ਦੀ ਇੱਕ ਔਕੜ ਹੈ, ਮੁਸ਼ਕਲ ਹੈ ਕਿ ਸ਼ਬਦ ਤਾਂ ਉਹਨਾਂ ਨੂੰ ਤੁਹਾਡੇ ਵਾਲੇ ਹੀ ਵਰਤਣੇ ਪੈਂਦੇ ਹਨ। ਤੁਹਾਡੇ ਨਾਲ ਗੱਲ ਕਰਨੀ ਹੈ ਤਾਂ ਤੁਹਾਡੀ ਹੀ ਭਾਸ਼ਾ ਬੋਲਣੀ ਹੋਵੇਗੀ ਅਤੇ ਜੋ ਉਹ ਕਹਿਣਾ ਚਾਹੁੰਦੇ ਹਨ ਉਹ ਤੁਹਾਡੀ ਭਾਸ਼ਾ ਦੇ ਵਿੱਚ ਆ ਹੀ ਨਹੀਂ ਸਕਦਾ। ਤੁਹਾਡੀ ਭਾਸ਼ਾ ਬਹੁਤ ਤੰਗ ਹੈ, ਛੋਟੀ ਹੈ। ਉਹ ਬਹੁਤ ਵੱਡਾ ਹੈ, ਵਿਸ਼ਾਲ ਹੈ। ਜਿਵੇਂ ਕੋਈ ਆਪਣੇ ਘਰ ਦੇ ਵਿੱਚ ਸਾਰੇ ਆਕਾਸ਼ ਨੂੰ ਸਮਾ ਲੈਣਾ ਚਾਹੇ, ਜਿਵੇਂ ਕੋਈ ਆਪਣੀ ਮੁੱਠੀ ਦੇ ਵਿੱਚ ਸਾਰੇ ਪ੍ਰਕਾਸ਼ ਨੂੰ ਬੰਨ੍ਹ ਲੈਣਾ ਚਾਹਵੇ, ਇਹੋ ਜਿਹੀ ਮਜਬੂਰੀ ਹੈ, ਤਾਂ ਤੁਹਾਡੇ ਹੀ ਸ਼ਬਦ ਵਰਤਣੇ ਪੈਂਦੇ ਹਨ ਅਤੇ ਤੁਹਾਡੇ ਸ਼ਬਦਾਂ ਦੇ ਕਾਰਨ ਹੀ ਇੰਨੇ ਸੰਪਰਦਾਇ ਪੈਦਾ ਹੋ ਜਾਂਦੇ ਹਨ। ਕਿਉਂਕਿ ਬੁੱਧ ਨਾਨਕ ਤੋਂ 2000 ਸਾਲ ਪਹਿਲਾਂ ਹੋਏ, ਤਾਂ ਬੁੱਧ ਦੂਜੀ ਬੋਲੀ ਦੀ ਵਰਤੋਂ ਕਰਦੇ ਹਨ ਜਿਹੜੀ ਕਿ ਪ੍ਰਚਲਿਤ ਸੀ, ਜਿਹੜੀ ਲੋਕ ਸਮਝਦੇ ਸਨ।
ਕ੍ਰਿਸ਼ਨ ਬੁੱਧ ਤੋਂ ਵੀ 2000 ਸਾਲ ਪਹਿਲਾਂ ਹੋਏ, ਉਹ ਹੋਰ ਦੂਜੀ ਭਾਸ਼ਾ ਵਰਤੋਂ ਕਰਦੇ ਨੇ। ਮੁਹੰਮਦ ਹੋਰ ਬੋਲੀ ਦੀ ਵਰਤੋਂ ਕਰਦੇ ਨੇ, ਕਿਉਂਕਿ ਦੂਜੀ ਹਵਾ, ਦੂਜਾ ਦੇਸ਼, ਦੂਜੇ ਢੰਗ ਦੇ ਲੋਕ, ਮਹਾਵੀਰ ਵੱਖਰੇ, ਜੀਸਸ ਵੱਖਰੇ, ਬੋਲੀਆਂ ਦੇ ਭੇਦ ਹਨ। ਬੋਲੀ ਤੁਹਾਡੇ ਕਾਰਨ ਵੱਖਰੀ ਹੈ, ਹਾਲਾਂਕਿ ਗਿਆਨੀਆਂ 'ਚ ਕੋਈ ਵੀ ਭੇਦ ਨਹੀਂ। ਨਾਨਕ ਜਿਹੜੀ ਬੋਲੀ ਦੀ ਵਰਤੋਂ ਕਰ ਰਹੇ ਨੇ, ਉਹ ਨਾਨਕ ਦੇ ਵੇਲੇ ਸਮਝੀ ਜਾ ਸਕਦੀ ਸੀ। ਤਾਂ ਨਾਨਕ ਕਹਿੰਦੇ ਹਨ, ਕਰਤਾ ਪੁਰਖ ਉਹੀ ਬਣਾਉਣ ਵਾਲਾ ਹੈ। ਲੇਕਿਨ ਉਸੇ ਘੜੀ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਜੇਕਰ ਉਹੀ ਬਣਾਉਣ ਵਾਲਾ ਹੈ ਤੇ ਅਸੀਂ ਬਣਾਏ ਗਏ ਹਾਂ, ਤਾਂ ਦਵੈਤ ਹੋ ਗਿਆ। ਜੇਕਰ ਉਹ ਬਣਾਉਣ ਵਾਲਾ ਸਿਰਜਣਹਾਰ ਹੈ ਅਤੇ ਸ੍ਰਿਸ਼ਟੀ ਵੱਖਰੀ ਹੈ ਜਿਸ ਨੂੰ ਉਸਨੇ ਬਣਾਇਆ, ਤਾਂ ਦਵੈਤ ਸ਼ੁਰੂ ਹੋ ਜਾਂਦਾ ਹੈ। ਸਾਡੀ ਭਾਸ਼ਾ ਤੋਂ ਅੜਚਣ ਸ਼ੁਰੂ ਹੁੰਦੀ ਹੈ। ਜਿਵੇਂ ਜਿਵੇਂ ਨਾਨਕ ਅੱਗੇ ਵਧਣਗੇ ਨਾ, ਤਿਵੇਂ ਤਿਵੇਂ ਅੜਚਣ ਸ਼ੁਰੂ ਹੋਵੇਗੀ। ਜਿਹੜਾ ਉਹਨਾਂ ਨੇ ਪਹਿਲਾ ਸ਼ਬਦ ਬੋਲਿਆ ਹੈ ਸਮਾਧੀ ਦੇ ਬਾਅਦ, ਉਹ ਹੈ ਇਕ ਓਂਕਾਰ ਸਤਨਾਮ। ਸੱਚ ਤਾਂ ਇਹ ਹੈ ਕਿ ਪੂਰਾ ਸਿੱਖ ਧਰਮ ਇਹਨਾਂ ਤਿੰਨਾਂ ਸ਼ਬਦਾਂ ਦੇ ਵਿੱਚ ਸਮਾਪਤ ਹੋ ਜਾਂਦਾ ਹੈ। ਇਸ ਦੇ ਅੱਗੇ ਤਾਂ ਤੁਹਾਨੂੰ ਸਮਝਾਉਣ ਦੀ ਹੀ ਕੋਸ਼ਿਸ਼ ਹੈ, ਵਰਨਾ ਗੱਲ ਪੂਰੀ ਹੋ ਗਈ। ਤੁਸੀਂ ਇੰਨੇ ਦੇ ਨਾਲ ਨਹੀਂ ਸਮਝ ਸਕੋਗੇ, ਇਸ ਲਈ ਅੱਗੇ ਫੈਲਾਓ ਕਰਨਾ ਪੈਂਦਾ ਹੈ, ਵਰਨਾ ਮੰਤਰ ਤਾਂ ਪੂਰਾ ਹੋ ਗਿਆ, ਗੱਲ ਤਾਂ ਪੂਰੀ ਹੋ ਗਈ। ਇਕ ਓਂਕਾਰ ਸਤਨਾਮ ਸਭ ਕਹਿ ਦਿੱਤਾ, ਪਰ ਤੁਹਾਡੇ ਲਈ ਤਾਂ ਅਜੇ ਕੁਝ ਵੀ ਨਹੀਂ ਕਿਹਾ ਗਿਆ। ਤਾਂ ਤੁਹਾਡੀ ਭਾਸ਼ਾ ਸ਼ੁਰੂ ਹੁੰਦੀ ਹੈ। ਕਰਤਾ ਪੁਰਖ ਉਹ ਬਣਾਉਣ ਵਾਲਾ ਹੈ, ਪਰ ਧਿਆਨ ਰੱਖਣਾ, ਜੋ ਉਸਨੇ ਬਣਾਇਆ ਹੈ ਉਹ ਉਸ ਕੋਲੋਂ ਵੱਖਰਾ ਨਹੀਂ ਹੈ। ਬਣਾਉਣ ਵਾਲਾ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਹੀ ਲੁਕਿਆ ਹੋਇਆ ਹੈ। ਕਰਤਾ ਕਿਰਤ ਦੇ ਵਿੱਚ ਲੁਕਿਆ ਹੈ, ਬਣਾਉਣ ਵਾਲਾ ਸ੍ਰਿਸ਼ਟੀ ਵਿੱਚ ਲੀਨ ਹੈ। ਇਸ ਲਈ ਨਾਨਕ ਨੇ ਗ੍ਰਸਤ ਅਤੇ ਸੰਨਿਆਸੀ ਨੂੰ ਵੱਖਰਾ ਨਹੀਂ ਕੀਤਾ, ਕਿਉਂਕਿ ਜੇਕਰ ਸ੍ਰਿਸ਼ਟੀ ਤੋਂ ਕਰਤਾ ਪਰਮੇਸ਼ਰ ਵੱਖਰਾ ਹੈ, ਤਾਂ ਫਿਰ ਤੁਹਾਨੂੰ ਸ੍ਰਿਸ਼ਟੀ ਦੇ ਕੰਮ ਧੰਦੇ ਤੋਂ ਹਟ ਜਾਣਾ ਚਾਹੀਦਾ ਹੈ। ਜਦ ਤੁਸੀਂ ਕਰਤਾ ਪੁਰਖ ਨੂੰ ਲੱਭਣਾ ਹੈ ਤਾਂ ਕਿਰਤ ਤੋਂ ਦੂਰ ਹੋ ਜਾਣਾ ਚਾਹੀਦਾ ਹੈ, ਕਰਮ ਤੋਂ ਦੂਰ ਹੋ ਜਾਣਾ ਚਾਹੀਦਾ ਹੈ। ਫਿਰ ਬਾਜ਼ਾਰ ਹੈ, ਦੁਕਾਨ ਹੈ, ਕੰਮ ਧੰਦਾ ਹੈ, ਉਸ ਤੋਂ ਵੱਖਰਾ ਹੋ ਜਾਣਾ ਚਾਹੀਦਾ ਹੈ। ਨਾਨਕ ਅਖੀਰ ਤੱਕ ਵੱਖਰੇ ਨਹੀਂ ਹੋਏ, ਯਾਤਰਾਵਾਂ ਤੇ ਜਾਂਦੇ ਰਹੇ ਅਤੇ ਜਦ ਵੀ ਮੁੜ ਕੇ ਆਉਂਦੇ ਤਾਂ ਉਹ ਫਿਰ ਆਪਣੀ ਖੇਤੀਬਾੜੀ ਦੇ ਵਿੱਚ ਲੱਗ ਜਾਂਦੇ। ਜਿਸ ਪਿੰਡ ਵਿੱਚ ਉਹ ਅਖੀਰ ਦੇ ਵਿੱਚ ਵਸ ਗਏ ਸੀ, ਉਸ ਦਾ ਨਾਮ ਉਹਨਾਂ ਨੇ ਕਰਤਾਰਪੁਰ ਰੱਖ ਲਿਆ, ਕਰਤੇ ਦਾ ਪਿੰਡ। ਜੇਕਰ ਪਰਮਾਤਮਾ ਕਰਤਾ ਹੈ ਤਾਂ ਤੁਸੀਂ ਇਹ ਨਾ ਸਮਝਣਾ ਕਿ ਉਹ ਦੂਰ ਹੋ ਗਿਆ ਹੈ ਕਿਰਤ ਤੋਂ। ਇੱਕ ਆਦਮੀ ਮੂਰਤੀ ਬਣਾਉਂਦਾ ਹੈ, ਜਦ ਮੂਰਤੀ ਬਣ ਜਾਂਦੀ ਹੈ ਤਾਂ ਮੂਰਤੀਕਾਰ ਵੱਖਰਾ ਹੋ ਜਾਂਦਾ ਹੈ, ਮੂਰਤੀ ਵੱਖਰੀ ਹੋ ਜਾਂਦੀ ਹੈ। ਦੋ ਹੋ ਗਏ। ਮੂਰਤੀਕਾਰ ਦੇ ਮਰਨ ਦੇ ਨਾਲ ਮੂਰਤੀ ਨਹੀਂ ਮਰੇਗੀ। ਮੂਰਤੀਕਾਰ ਮਰ ਵੀ ਜਾਏ ਤਾਂ ਵੀ ਮੂਰਤੀ ਰਹੇਗੀ। ਮੂਰਤੀ ਦੇ ਟੁੱਟਣ ਤੇ ਮੂਰਤੀਕਾਰ ਨਹੀਂ ਮਰੇਗਾ। ਮੂਰਤੀ ਟੁੱਟ ਜਾਏ ਪਰ ਮੂਰਤੀਕਾਰ ਬਚੇਗਾ। ਦੋਨੋਂ ਵੱਖਰੇ ਹੋ ਗਏ। ਪਰਮਾਤਮਾ ਅਤੇ ਉਸ ਦੀ ਸ੍ਰਿਸ਼ਟੀ 'ਚ ਅਜਿਹਾ ਫਾਸਲਾ ਨਹੀਂ ਹੈ। ਫਿਰ ਪਰਮਾਤਮਾ ਤੇ ਉਸ ਦੀ ਸ੍ਰਿਸ਼ਟੀ 'ਚ ਕਿਹੋ ਜਿਹਾ ਸੰਬੰਧ ਹੈ? ਉਹ ਅਜਿਹਾ ਹੈ ਜਿਵੇਂ ਨਾਚਾਰ, ਭਾਵ ਨੱਚਣ ਵਾਲਾ। ਇੱਕ ਆਦਮੀ ਨੱਚ ਰਿਹਾ ਹੈ ਤਾਂ ਨਾਚ ਹੈ, ਪਰ ਕੀ ਤੁਸੀਂ ਨਾਚ ਨੂੰ ਅਤੇ ਨੱਚਣ ਵਾਲੇ ਨੂੰ ਵੱਖ ਕਰ ਸਕਦੇ ਹੋ? ਨੱਚਣ ਵਾਲਾ ਘਰ ਚਲਾ ਜਾਏ, ਨਾਚ ਤੁਹਾਡੇ ਕੋਲ ਛੱਡ ਕੇ ਜਾ ਸਕੇਗਾ? ਨੱਚਣ ਵਾਲਾ ਮਰੇਗਾ, ਨਾਚ ਵੀ ਮਰ ਜਾਏਗਾ। ਇਸ ਲਈ ਹਿੰਦੂਆਂ ਨੇ ਪ੍ਰਾਚੀਨ ਸਮੇਂ ਤੋਂ ਪਰਮਾਤਮਾ ਨੂੰ ਨੱਚਣ ਵਾਲੇ ਦੇ ਰੂਪ ਦੇ ਵਿੱਚ ਵੇਖਿਆ ਹੈ, ਨਟਰਾਜ, ਕਿਉਂਕਿ ਨਟਰਾਜ ਦੇ ਪ੍ਰਤੀਕ 'ਚ ਨੱਚਣ ਵਾਲਾ ਅਤੇ ਨਾਚ ਵੱਖਰੇ ਨਹੀਂ ਹੁੰਦੇ। ਕਵੀ ਵੀ ਕਵਿਤਾ ਬਣਾਏ ਤਾਂ ਕਵਿਤਾ ਤੋਂ ਵੱਖਰਾ ਹੋ ਜਾਂਦਾ ਹੈ। ਮੂਰਤੀਕਾਰ ਮੂਰਤੀ ਬਣਾਵੇ, ਮੂਰਤੀ ਤੋਂ ਵੱਖਰਾ ਹੋ ਜਾਂਦਾ ਹੈ। ਮਾਂ ਪੁੱਤਰ ਨੂੰ ਜਨਮ ਦਿੰਦੀ ਹੈ, ਜਨਮ ਦਿੰਦੇ ਹੀ ਵੱਖਰੀ ਹੋ ਜਾਂਦੀ ਹੈ। ਪਿਤਾ ਪੁੱਤਰ ਤੋਂ ਵੱਖਰਾ ਹੈ, ਲੇਕਿਨ ਪਰਮਾਤਮਾ ਸ੍ਰਿਸ਼ਟੀ ਤੋਂ ਵੱਖਰਾ ਨਹੀਂ ਹੈ, ਸ੍ਰਿਸ਼ਟੀ ਦੇ ਵਿੱਚ ਸਮਾਇਆ ਹੋਇਆ ਹੈ। ਜੇਕਰ ਠੀਕ-ਠੀਕ ਤੁਹਾਡੀ ਭਾਸ਼ਾ ਦੀ ਵਰਤੋਂ ਨਾ ਕੀਤੀ ਜਾਏ ਤਾਂ ਕਹਿਣਾ ਪਵੇਗਾ ਕਿ ਉਹ ਸਿਰਜਣਹਾਰ ਹੈ, ਉਹੀ ਸ੍ਰਿਸ਼ਟੀ ਹੈ। ਹੋਰ ਵੀ ਜੇਕਰ ਠੀਕ ਤਰ੍ਹਾਂ ਕਹਿਣਾ ਹੋਵੇ ਤਾਂ ਬਣਾਉਣ ਵਾਲਾ ਹੀ ਸਿਰਜਣ ਦੀ ਪ੍ਰਕਿਰਿਆ ਹੈ। ਇਸ ਲਈ ਨਾਨਕ ਕਹਿੰਦੇ ਹਨ, ਕੁਝ ਵੀ ਛੱਡ ਕੇ ਭੱਜਣਾ ਨਹੀਂ ਹੈ। ਜਿੱਥੇ ਤੁਸੀਂ ਹੋ ਉੱਥੇ ਹੀ ਉਹ ਲੁਕਿਆ ਹੋਇਆ ਹੈ। ਨਾਨਕ ਨੇ ਇਸ ਅਨੋਖੇ ਧਰਮ ਨੂੰ ਜਨਮ ਦਿੱਤਾ ਹੈ, ਜਿਸ ਦੇ ਵਿੱਚ ਗ੍ਰਸਤ ਅਤੇ ਸੰਨਿਆਸੀ ਇੱਕ ਹਨ ਅਤੇ ਉਹ ਹੀ ਆਦਮੀ ਆਪਣੇ ਆਪ ਨੂੰ ਸਿੱਖ ਕਹਿਣ ਦਾ ਹੱਕਦਾਰ ਹੈ ਜਿਹੜਾ ਗ੍ਰਸਤ ਹੁੰਦੇ ਹੋਏ ਵੀ ਸੰਨਿਆਸੀ ਹੋਵੇ ਤੇ ਸੰਨਿਆਸੀ ਹੁੰਦੇ ਹੋਏ ਵੀ ਗ੍ਰਸਤ ਹੋਵੇ। ਸਿਰ ਦੇ ਵਾਲ ਵਧਾ ਲੈਣ ਦੇ ਨਾਲ, ਪਗੜੀ ਬੰਨ੍ਹ ਲੈਣ ਦੇ ਨਾਲ ਕੋਈ ਵੀ ਸਿੱਖ ਨਹੀਂ ਹੁੰਦਾ। ਸਿੱਖ ਹੋਣਾ ਬੜਾ ਔਖਾ ਹੈ, ਗ੍ਰਸਤ ਹੋਣਾ ਆਸਾਨ ਹੈ, ਸੰਨਿਆਸੀ ਹੋਣਾ ਆਸਾਨ ਹੈ। ਘਰ ਛੱਡ ਕੇ ਭੱਜ ਜਾਓ ਜੰਗਲ ਦੇ ਵਿੱਚ, ਪਰ ਸਿੱਖ ਹੋਣਾ ਔਖਾ ਹੈ, ਕਿਉਂਕਿ ਸਿੱਖ ਦਾ ਅਰਥ ਹੈ ਸੰਨਿਆਸੀ ਅਤੇ ਗ੍ਰਸਤ ਇਕੱਠੇ ਰਹਿਣਾ ਘਰ ਦੇ ਵਿੱਚ ਅਤੇ ਇਵੇਂ ਰਹਿਣਾ ਜਿਵੇਂ ਨਾ ਹੋਵੇ, ਰਹਿਣਾ ਘਰ ਦੇ ਵਿੱਚ ਅਤੇ ਇੰਜ ਰਹਿਣਾ ਜਿਵੇਂ ਹਿਮਾਲਿਆ ਤੇ ਰਹਿੰਦਾ ਹੋਵੇ। ਕਰਨੀ ਦੁਕਾਨ ਲੇਕਿਨ ਯਾਦ ਪਰਮਾਤਮਾ ਨੂੰ ਰੱਖਣਾ, ਗਿਣਨੇ ਰੁਪਈਏ ਤੇ ਨਾਉ ਉਸ ਦਾ ਲੈਣਾ। ਓਸ਼ੋ ਦੁਆਰਾ ਕੀਤੀ ਗਈ ਸ੍ਰੀ ਜਪਜੀ ਸਾਹਿਬ ਜੀ ਦੀ ਵਿਆਖਿਆ ਦੇ ਪੰਜਾਬੀ ਅਨੁਵਾਦ ਦਾ ਚੌਥਾ ਭਾਗ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।